ਲੱਗੀ। ਅੱਜ ਦੋ ਜਿਹੜੇ ਕੰਮ ਨੇ ਉਹ ਇੱਥੇ ਸ਼ੁਰੂਆਤ ਹੋਏ ਤੇ ਤੀਜਾ ਸੜਕ ਦਾ ਹੈਗਾ। ਪਹਿਲਾ ਕੰਮ ਆ ਕਿ ਲਗਭਗ ਚੌਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਡਿਸਪੈਂਸਰੀ ਜਿਹੜੀ ਆ, ਪਿੰਡ 'ਚ ਬਹੁਤ ਮੰਗ ਸੀ ਕਿ ਡਿਸਪੈਂਸਰੀ ਦੀ ਜਿਹੜੀ ਬਿਲਡਿੰਗ ਆ ਦੂਜੇ ਪਾਸੇ ਉਹ ਬਣ ਰਹੀ ਆ। ਤੋਂ ਤੇਈ ਲੱਖ ਰੁਪਏ ਦੇ ਨਾਲ ਪੰਚਾਇਤ ਘਰ ਜਿਹੜਾ ਇਸ ਜਗ੍ਹਾ ਤੇ ਪੰਚਾਇਤ ਘਰ ਉਹ ਵੀ ਬੜੀ ਜਲਦੀ ਹੋਂਦ ਵਿੱਚ ਆਊਗਾ। ਤੇ ਨਾਲ ਹੀ ਲਾਇਬ੍ਰੇਰੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਹਰ ਪਿੰਡ ਦੇ ਅੰਦਰ ਇੱਕ ਲਾਇਬ੍ਰੇਰੀ ਹੋਣੀ ਚਾਹੀਦੀ ਜਿੱਥੇ ਬੈਠ ਕੇ ਸਾਡੇ ਬੱਚੇ ਅੱਛੀ ਕੁਆਲਿਟੀ ਦੀ ਐਜੂਕੇਸ਼ਨ ਹਾਸਲ ਕਰ ਸਕਣ, ਵਿੱਦਿਆ ਹਾਸਲ ਕਰ ਸਕਣ ਔਰ ਆਪਣਾ ਆਪਣਾ ਜਿਹੜਾ ਜ਼ਿੰਦਗੀ ਦਾ ਮੁਕਾਮ, ਆਪਣਾ ਆਪਣਾ ਟੀਚਾ ਜਿਹੜਾ ਜ਼ਿੰਦਗੀ ਦਾ ਉਹ ਹਾਸਲ ਕਰ ਸਕਣ। ਇਹ ਬਹੁਤ ਵੱਡਾ ਉਪਰਾਲਾ ਗਾ। ਆਲਰੇਡੀ ਜਿਹੜੀ ਆ ਲਾਇਬ੍ਰੇਰੀ ਬਣ ਚੁੱਕੀ ਆ, ਉਹਦੇ ਸਾਹਮਣੇ ਡਿਸਪੈਂਸਰੀ ਬਣੂਗੀ, ਨਾਲ ਹੀ ਪੰਚਾਇਤ ਘਰ। ਇਹ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨ ਨੇ ਇੱਕੋ ਜਗ੍ਹਾ ਤੇ ਇਕੱਠੀਆਂ ਹੋਣਗੀਆਂ ਤਾਂ ਕਿ ਸਾਰੇ ਸ਼ਾਮ ਨੂੰ, ਸਵੇਰੇ ਜਦੋਂ ਵੀ ਇਹਨਾਂ ਕੋਲ ਟਾਈਮ ਹੁੰਦਾ, ਚਾਹੇ ਉਹ ਪੜ੍ਹਨ ਆਉਣ, ਚਾਹੇ ਕੋਈ ਜੇ ਬਿਮਾਰ ਆ ਤਾਂ ਇਲਾਜ ਕਰਾਉਣ ਆਉਣ, ਨਾਲ ਦੀ ਨਾਲ ਜੇ ਕੋਈ ਪੰਚਾਇਤ ਦਾ ਕੰਮ ਆ ਤਾਂ ਪੰਚਾਇਤ ਘਰ 'ਚ ਹੋਵੇ। ਇਹਦੇ ਸਾਹਮਣੇ ਹੀ ਗਰਾਊਂਡ ਆ, ਗਰਾਊਂਡ ਬਣਿਆਗਾ, ਜਿਹੜੇ ਬੱਚੇ ਖੇਡਣਾ ਚਾਹੁੰਦੇ ਨੇ ਉੱਥੇ ਖੇਡਦੇ ਨੇਗੇ। ਸੋ ਸਾਰੀਆਂ ਸਹੂਲਤਾਂ ਬਿਲਕੁਲ ਇੱਕੋ ਜਗ੍ਹਾ ਤੇ ਨੇਗੀਆਂ। ਸੋ ਮੈਂ ਪਿੰਡ ਦੇ ਹੋਣਹਾਰ ਸਰਪੰਚ ਸਾਹਿਬ ਨੂੰ ਮੁਬਾਰਕਬਾਦ ਦੇਣੀ ਚਾਹੂੰਗਾ ਜਿਹੜੇ ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ, ਵਿਕਾਸ ਦੇ ਕੰਮ ਨੇ, ਉਹ ਲਗਾਤਾਰ ਕਰ ਰਹੇ। ਦੇਖੋ, ਮੈਂ ਸਾਰੇ ਨੌਜਵਾਨ ਸਰਪੰਚਾਂ ਦਾ ਇਸ ਗੱਲੋਂ ਧੰਨਵਾਦੀ ਹਾਂ ਕਿ ਇਹ ਬੜੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਨੇ, ਬੜੀ ਸ਼ਿੱਦਤ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ, ਬੜੀ ਮਜ਼ਬੂਤੀ ਦੇ ਨਾਲ ਜਿਹੜਾ ਇਹ ਗਰਾਊਂਡ ਤੇ ਕੰਮ ਕਰ ਰਹੇ ਨੇਗੇ। ਸੋ ਸਾਰਾ ਜਦੋਂ ਇਮਾਨਦਾਰੀ ਦਾ ਕੰਮ ਹੋਊਗਾ ਤਾਂ ਮੈਂ ਸਮਝਦਾ ਇਹੀ ਬਿਲਡਿੰਗਾਂ ਵੀਹ ਵੀਹ ਸਾਲ, ਤੀਹ ਤੀਹ ਸਾਲ, ਚਾਲੀ ਚਾਲੀ ਸਾਲ ਚੱਲਣਗੀਆਂ ਔਰ ਸੁਸਾਇਟੀ ਨੂੰ ਸਰਵ ਕਰਨਗੀਆਂ। ਇਸੇ ਲਾਇਬ੍ਰੇਰੀ 'ਚ ਬੱਚੇ ਪੜ੍ਹ ਕੇ ਅਫਸਰ ਬਣਨਗੇ, ਇਸੇ ਪੰਚਾਇਤ ਘਰ 'ਚ ਬੈਠ ਕੇ ਅੱਛੇ ਅੱਛੇ ਪਿੰਡ ਦੇ ਪੱਖੀ ਜਿਹੜੇ ਲੋਕਾਂ ਦੇ ਪੱਖੀ ਫੈਸਲੇ ਹੋਣਗੇ। ਜੇਕਰ ਕੋਈ ਬਿਮਾਰ ਆ ਤਾਂ ਸਾਹਮਣੇ ਦਾ ਇਲਾਜ ਹੋਊਗਾ, ਜਿਹੜਾ ਬੱਚਾ ਖੇਡਣਾ ਚਾਹੁੰਦਾ ਤਾਂ ਸਾਹਮਣੇ ਗਰਾਊਂਡ 'ਚ ਖੇਡੂਗਾ। ਸੋ ਮੈਂ ਸਮਝਦਾ ਇੱਥੋਂ ਪਤਾ ਲੱਗਦਾ ਹੈਗਾ ਕਿ ਪਿੰਡ ਜਿਹੜਾ ਉਹ ਵਿਕਾਸ ਦੀਆਂ ਲੀਹਾਂ ਤੇ ਆ, ਪੰਜਾਬ ਜਿਹੜਾ ਵਿਕਾਸ ਦੀਆਂ ਲੀਹਾਂ ਤੇ ਆ। ਮੇਰਾ ਆਪਣਾ ਪਰਿਵਾਰ, ਮੇਰਾ ਆਪਣਾ ਹਲਕਾ ਦਿੜ੍ਹਬਾ ਉਹ ਵਿਕਾਸ ਦੀਆਂ ਲੀਹਾਂ। ਸੜਕ ਜਿਹੜੀ ਆ ਖੇਤਲੇ ਤੋਂ ਲੈ ਕੇ ਕੈਂਪਰ ਤੱਕ ਨਵੀਂ ਸੜਕ ਬਣੀ ਆ, ਉਹਦਾ ਵੀ ਉਦਘਾਟਨ ਕਰਨਾਗਾ। ਸੋ ਲਗਾਤਾਰ ਮੇਰਾ ਕਹਿਣ ਦਾ ਭਾਵ ਆ, ਚਾਹੇ ਸੜਕਾਂ ਨੇ, ਚਾਹੇ ਹਸਪੀਟਲ ਨੇ, ਚਾਹੇ ਮੁਹੱਲਾ ਕਲੀਨਿਕ ਨੇ, ਚਾਹੇ ਸਕੂਲ ਨੇਗੇ, ਸਾਰੇ ਵਿਕਾਸ ਕਾਰਜ ਲਗਾਤਾਰ ਜਾਰੀ ਨੇਗੇ। ਸਾਡੇ ਕੋਲ ਸਮਾਂ ਘੱਟ ਜਾਂਦਾ ਗਾ ਪਰ ਵਿਕਾਸ ਕਾਰਜ ਚੱਲਦੇ ਰਹਿੰਦੇ ਨੇ। ਅਸੀਂ ਉਦਘਾਟਨ ਕਰਨ ਲਈ ਸਾਡੇ ਕੋਲ ਘੱਟ ਸਮਾਂ ਹੁੰਦਾ, ਪਰ ਸਰਪੰਚ ਸਾਡੇ ਸਾਰੇ ਬੜੀ ਇਮਾਨਦਾਰੀ ਦੇ ਨਾਲ ਜਿਹੜਾ ਸਾਰੇ ਕੰਮਾਂ ਤੇ ਪਹਿਰਾ ਦੇ ਰਹੇ।